ਜਿਸ ਦਿਨ ਬੋਲੀ ਸੀ ਨਾ, ਮੈਂ ਫੋਨ ਕੀਤਾ ਇਹਨੂੰ ਸਪੈਸ਼ਲੀ, ਮੈਨੂੰ ਪਤਾ ਸੀ ਇਹਨੇ ਕੋਈ ਨਾ ਕੋਈ ਮੁੱਦਾ ਖੜਾ ਕਰਨਾ। ਕਹਿੰਦਾ ਕਿ ਮੈਂ ਤਾਂ ਗਰਾਇਆ ਕੋਈ ਮੇਲਾ ਹੈ ਜੀ, ਹੁਣ ਇਹਦੇ ਕਰਕੇ ਹੀ ਬੋਲੀ ਤਾਂ ਕੈਂਸਲ ਕਰਨੀ ਨਾ, ਠੀਕ ਹੈ ਜੀ। ਔਰ ਨਾਲੇ ਮੈਨੂੰ ਲੋੜ ਵੀ ਨਾ ਸੀ, ਮੇਰੇ ਕੋਲ ਚਾਰ ਪੰਚ ਹੈਗੇ ਸੀ, ਮੇਰਾ ਬਹੁਮਤ ਮੇਰੇ ਕੋਲ ਸੀ। ਪਰ ਉਸ ਜ਼ਮੀਨ ਅਸੀਂ ਬਾਈ ਲਾਅ ਕੀਤੀ ਬੋਲੀ, ਤੇ ਜੋ ਇੱਥੇ ਪਰਚੇ 'ਚ ਲਿਖ ਦਿੱਤਾ ਅਸੀਂ ਗਲਤ ਕੀਤੀ ਬੋਲੀ, ਉਹ ਗਲਤ ਆ। ਮੇਰੇ ਨਾਲ ਚਾਰ ਸੀਗੇ ਪੰਚ, ਚਾਰ ਹੀ ਮੈਨੂੰ ਚਾਹੀਦੇ ਸੀ। ਵੀਡੀਓਗ੍ਰਾਫੀ ਹੋਈ ਆ, ਗੁਰਦੁਆਰੇ ਦੇ ਵਿੱਚ ਬੈਠ ਕੇ ਹੋਈ ਆ।
ਬੀਤੇ ਦੋ ਦਿਨ ਪਹਿਲਾਂ ਫਗਵਾੜਾ ਲਾਗਲੇ ਪਿੰਡ ਚਹੇੜੂ ਵਿਖੇ ਵਿਕਾਸ ਕਾਰਜਾਂ ਨੂੰ ਲੈ ਕੇ ਮਾਮਲਾ ਗਰਮਾ ਗਿਆ ਸੀ, ਜਿਸ ਦੌਰਾਨ ਪਿੰਡ ਦੇ ਮੌਜੂਦਾ ਪੰਚਾਇਤ ਮੈਂਬਰ ਅਮਰਦੀਪ ਢੰਡਾ ਨੇ ਪਿੰਡ ਦੇ ਹੀ ਇੱਕ ਵਿਅਕਤੀ ਬਿਸ਼ਨਪਾਲ ਖਿਲਾਫ ਥਾਣਾ ਸਦਰ ਵਿਖੇ ਦਰਖਾਸਤ ਵੀ ਦਿੱਤੀ ਸੀ ਤੇ ਉਸ ਉੱਪਰ ਗਾਲੀ ਗਲੋਚ ਦੇ ਗੰਭੀਰ ਆਰੋਪ ਲਗਾਏ ਸਨ। ਉਸ ਦੇ ਜਵਾਬ ਵੱਲੋਂ ਬਿਸ਼ਨਪਾਲ ਆਪਣੇ ਸਮਰਥਕਾਂ ਸਣੇ ਅੱਜ ਫਗਵਾੜਾ ਦੇ ਥਾਣਾ ਸਦਰ ਪੁੱਜੇ ਅਤੇ ਦੇਖੋ ਕੈਮਰੇ ਅੱਗੇ ਆ ਕੇ ਕੀ ਕਿਹਾ। ਇਸ ਮੌਕੇ ਪਿੰਡ ਚਹੇੜੂ ਦੇ ਮੌਜੂਦਾ ਸਰਪੰਚ ਸਰਦਾਰ ਸਰਬਤ ਸਿੰਘ ਦਿਓ, ਪਿੰਡ ਨਾਨਕ ਨਗਰੀ ਤੋਂ ਮੌਜੂਦਾ ਸਰਪੰਚ ਰਾਮ ਲੁਭਾਇਆ ਕਾਲਾ, ਡਾਕਟਰ ਦਲਜੀਤ ਸਿੰਘ, ਅਮਰਜੀਤ ਸਿੰਘ, ਸੁਖਜਿੰਦਰ ਸਿੰਘ, ਗਗਨਦੀਪ ਸਿੰਘ, ਦਵਿੰਦਰ ਸਿੰਘ ਭੰਗੂ, ਰਿੱਕੀ ਨਾਨਕ ਨਗਰੀ, ਪੀਟਾ ਚਹੇੜੂ, ਪੰਚਾਇਤ ਮੈਂਬਰ ਹਰਪ੍ਰੀਤ ਕੌਰ, ਰਾਜਵੀਰ ਕੌਰ ਅਤੇ ਪਿੰਡ ਦੇ ਹੋਰ ਮੋਹਤਬਰ ਅਤੇ ਔਰਤਾਂ ਵੱਡੀ ਗਿਣਤੀ ਵਿੱਚ ਸ਼ਾਮਲ ਸਨ।
ਸਰਪੰਚ ਸਾਹਿਬ, ਆਪਣੇ ਸਮਰਥਕਾਂ ਸਮੇਤ ਤੁਸੀਂ ਥਾਣਾ ਸਦਰ ਪੁੱਜੇ ਹੈਗੇ, ਕੀ ਮਾਮਲਾ ਹੈ ਸਾਰਾ ਇੱਥੇ ਪੁੱਜੇ ਨੂੰ?
ਸਾਨੂੰ ਇੱਥੇ ਬੁਲਾਇਆ ਗਿਆ ਸੀ ਐਕਚੁਅਲੀ ਪਰ ਪਰਸੋਂ ਸਾਡੇ ਪਿੰਡ ਨਾ ਸੜਕ ਬਣ ਰਹੀ ਆ ਚਹੇੜੂ ਦੇ ਆਲੇ ਦੁਆਲੇ, ਤੇ ਉੱਥੇ ਥੋੜ੍ਹਾ ਜਿਹਾ ਸੀਵਰੇਜ ਦਾ ਕੰਮ ਥੋੜ੍ਹਾ ਜਿਹਾ ਸੀਗਾ, ਤੇ ਅਸੀਂ ਪੈਪ ਪਾਉਣ ਲਈ ਨਾ ਗੁਰਦੁਆਰਾ ਬਾਬਾ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਹੈ, ਉੱਥੇ ਮਿਣਤੀ ਮੁਣਤੀ ਕਰਦੇ ਸੀ ਤੇ ਉੱਥੇ ਇਕੱਠੇ ਹੋ ਗਏ।
ਜੀ।
ਤੇ ਉੱਥੇ ਸਾਡੀ ਪੰਚਾਇਤ ਦਾ ਇੱਕ ਹੋਰ ਮੈਂਬਰ ਅਮਨਦੀਪ ਢੰਡਾ ਵੀ ਆ ਗਿਆ। ਉਹ ਉੱਥੇ ਇੱਕ ਦੂਸਰੇ ਮੈਂਬਰ ਨੂੰ ਕਹਿ ਰਿਹਾ ਸੀ ਕਿ ਜਿਹੜੀ ਐਸਸੀ ਗ੍ਰਾਂਟ ਆ ਜਿਹੜੀ ਪੰਚਾਇਤ ਤੋਂ, ਉਹਦੇ ਪੈਸੇ ਮੰਗਣੇ ਆ ਤੇ ਉੱਥੇ ਬਿਸ਼ਨਪਾਲ ਵੀ ਸੀ, ਇਹ ਸੁਣ ਲੈਣ, ਮੈਨੂੰ ਕਿਹਾ ਸਰਪੰਚ ਸਾਹਿਬ ਇਹ ਪੈਸੇ ਮੰਗਦੇ ਐਸਸੀ ਗ੍ਰਾਂਟ ਦੇ।
ਜੀ। ਜੀ।
ਮੈਂ ਕਿਹਾ ਐਸਸੀ ਗ੍ਰਾਂਟ ਤਾਂ ਕੋਈ ਹੁੰਦੀ ਨਹੀਂ ਕਿ ਗ੍ਰਾਂਟ ਤਾਂ ਸਾਂਝੀ ਹੁੰਦੀ ਸਾਰੀ ਲਾਈ ਦੀ ਆ। ਉੱਥੋਂ ਗਾਲੋ ਵਾਲੀ ਹੋਣਾ ਕੰਮ ਸ਼ੁਰੂ ਹੋ ਗਿਆ, ਕੋਈ ਬਹੁਤ ਵੱਧ ਘੱਟ ਬੋਲੇ। ਉਦੋਂ ਬਾਅਦ ਫਿਰ ਉਹ ਅਸੀਂ ਇੱਕ ਪਿੰਡ ਕੱਲ੍ਹ ਨਿਬੜ ਜੂ, ਉਹ ਫਿਰ ਥਾਣੇ ਆ ਗਏ ਤੇ ਉਹ ਫਿਰ ਥਾਣੇ ਨੇ ਸਾਨੂੰ ਬੁਲਾਇਆ ਸੀਗਾ, ਪਰ ਉਹ ਆਪ ਆਇਆ ਨਹੀਂ ਫਿਰ ਅੱਜ।
ਜੀ। ਜੀ, ਸੋ ਥਾਣੇ ਦੇ ਜਿਹੜੀ ਪੁਲਿਸ ਅਧਿਕਾਰੀ ਨਾਲ ਫਿਰ ਅੱਜ ਤੁਹਾਡੀ ਕੀ ਗੱਲਬਾਤ ਹੋਈ?
ਉਹ ਫਿਰ ਟਾਈਮ ਦੇਣਗੇ ਕੋਈ ਹੋਰ। ਉਹ ਕਹਿੰਦੇ ਵੀ ਅਸੀਂ ਉਹਨੂੰ ਕਿਹਾ ਸੀ, ਉਹ ਕਹਿੰਦਾ ਮੈਂ ਸ਼ਾਮ ਨੂੰ ਆ ਸਕਦਾ, ਮੇਰੇ ਕੋਲ ਟਾਈਮ ਨਹੀਂ ਹੈਗਾ।
ਨਹੀਂ, ਕੀ ਮੋਹਰਲੀ ਪਾਰਟੀ ਨੂੰ ਟਾਈਮ ਦਿੱਤਾ ਗਿਆ ਸੀ ਅ, ਅ, ਥਾਣੇ ਵੱਲੋਂ?
ਦਿੱਤਾ ਗਿਆ ਸੀ, ਹੋਰ ਉੱਦਾਂ ਸਾਨੂੰ ਸਾਨੂੰ ਉੱਦਾਂ ਥੋੜ੍ਹਾ ਕਹਿਣਾ ਸੀ।
ਦਸ ਵਜੇ ਦਾ ਟਾਈਮ
ਟਾਈਮ ਦੱਸਦਾ ਦਿੱਤਾ ਜੀ।
ਜਿਹੜੇ ਬੇ- ਜੀ ਜੀ, ਮਤਲਬ ਤੁਹਾਡੇ ਕਹਿਣ ਤੋਂ ਬਾਅਦ ਕੋਈ ਨਹੀਂ ਪੁੱਜਿਆ ਹੈਗਾ ਇੱਥੇ?
ਨਹੀਂ, ਇੱਥੇ ਕੋਈ ਨਹੀਂ ਆਇਆ, ਅਸੀਂ ਕਿਹਾ ਸੀ ਪੁਲਿਸ ਨੂੰ।
ਹੁਣ ਤੁਹਾਨੂੰ ਦੁਬਾਰਾ ਕੋਈ ਟਾਈਮ ਦਿੱਤਾ ਗਿਆ?
ਹਾਂ, ਦਸ ਤਰੀਕ ਦਾ ਟਾਈਮ ਦਿੱਤਾ ਗਿਆ ਕੋਈ, ਪਰ ਅਸੀਂ ਦੇਖਾਂਗੇ ਹੁਣ ਕਿੱਦਾਂ ਹੁੰਦੀ ਆ। ਅਸੀਂ ਬਸ ਪੰਚਾਇਤ ਨੇ ਵੀ ਸਲਾਹ ਕਰਨੀ ਆ ਅਸੀਂ ਰੋਜ਼।
ਸਰਪੰਚ ਸਾਹਿਬ, ਜਿਹੜੇ ਬਿਸ਼ਨਪਾਲ ਹੈਗੇ, ਪਹਿਲਾਂ ਕੋਈ ਮੈਂਬਰ ਪੰਚਾਇਤ ਵਗੈਰਾ ਜਾਂ ਕੋਈ ਅਹੁਦਾ ਰਿਹਾ ਇਹਨਾਂ ਕੋਲ?
ਹਾਂਜੀ, ਪਹਿਲਾਂ ਇਹਨਾਂ ਦੀ ਵਾਈਫ ਸੀਗੀ ਮੈਂਬਰ ਪੰਚਾਇਤ, ਲੇਕਿਨ ਇਹ ਸਾਡੇ ਨਾਲ ਸਰਪੰਚ ਹੀ ਸਮਝੋ ਤੁਸੀਂ, ਸਾਡੇ ਨਾਲ ਹੀ ਹੈ।
ਜੀ, ਕਹਿਣਾ ਚਾਹ ਰਹੇ ਜੀ।
ਜਿਸ ਦਿਨ ਬੋਲੀ ਸੀ ਨਾ, ਮੈਂ ਫੋਨ ਕੀਤਾ ਇਹਨੂੰ ਸਪੈਸ਼ਲੀ, ਮੈਨੂੰ ਪਤਾ ਸੀ ਇਹਨੇ ਕੋਈ ਨਾ ਕੋਈ ਮੁੱਦਾ ਖੜਾ ਕਰਨਾ। ਕਹਿੰਦਾ ਕਿ ਮੈਂ ਤਾਂ ਗਰਾਇਆ ਕੋਈ ਪਤਾ ਨਹੀਂ ਮਿਲ ਆਇਆ ਜੀ ਥੋੜ੍ਹਾ, ਇਹਦੇ ਕਰਕੇ ਹੀ ਬੋਲੀ ਤਾਂ ਕੈਂਸਲ ਕਰਨੀ ਨਾ ਸੀ, ਠੀਕ ਹੈ ਜੀ। ਔਰ ਨਾਲੇ ਮੈਨੂੰ ਲੋੜ ਵੀ ਨਾ ਸੀ, ਮੇਰੇ ਕੋਲ ਚਾਰ ਪੰਚ ਹੈਗੇ ਸੀ, ਮੇਰਾ ਬਹੁਮਤ ਮੇਰੇ ਕੋਲ ਸੀ। ਉਦੋਂ ਬਾਅਦ ਇਹ ਡਰਾਵਾ ਡਰੂਵਾ ਦਿੱਤਾ, ਮੈਂ ਇਹਦੀ ਕੀਤੀ ਐਸ ਡੀ ਐਮ ਸਾਹਿਬ ਕੋਲ ਗਿਆ, ਐਸ ਡੀ ਐਮ ਸਾਹਿਬ ਉਹ ਕਹਿੰਦਾ ਬਾਈ ਲੋਅ ਕਰਾਈ ਸਰਪੰਚ ਨੇ ਬੋਲੀ, ਮਤਲਬ ਇਹਦੇ ਵਿੱਚ ਕੋਈ ਹੈ ਹੀ ਨਹੀਂ ਗਲਤੀ ਕਿਸੇ ਦੀ।
ਜੀ। ਸੋ
ਹਾਂ ਜੇ ਹਾਂ ਇਹਨੂੰ ਜੇ ਇਹ ਹਰੇਕ ਟਾਈਮ ਨਾ ਐਸ ਸੀ ਐਸ ਸੀ ਐਸ ਸੀ ਸਮਾਜ, ਹਾਲਾਂਕਿ ਸਾਨੂੰ ਤਾਂ ਪਤਾ ਵੀ ਨਹੀਂ ਅੱਜ ਕੱਲ੍ਹ, ਮੈਂ ਤਾਂ ਸਤਾਰਾਂ ਸਾਲ ਦੀ ਉਮਰ 'ਚ ਬਾਹਰ ਚਲ ਗਿਆ ਸੀ, ਸਾਨੂੰ ਤਾਂ ਪਤਾ ਹੀ ਨਹੀਂ ਇਹ ਕੀ ਇਹ ਇੱਦਾਂ ਸਿਸਟਮ ਹੈ ਨਾ। ਦੂਸਰੀ ਗੱਲ, ਸਾਡੇ ਕੋਲ ਨਾਨਕ ਨਗਰੀ ਦੀ ਜ਼ਮੀਨ ਹਾਲੇ ਵੀ ਪਈ ਆ, ਜੇ ਚਾਹੁੰਦਾ ਨਾ ਵੀ ਐਸ ਸੀ ਨੇ ਕਿਸੇ ਵਾਹੁਣੀ ਆ, ਅਸੀਂ ਬੋਲੀ ਕਰਾਉਂਦੇ ਉਹਦੀ, ਜੋ ਇਹ ਵਾਹੁਣੀ ਇਹ ਵਾਹ ਲਵੇ, ਜਾਂ ਕਿਸੇ ਨੂੰ ਵਾਹੁਣੀ ਕਿਸੇ ਨੂੰ ਵਾਹ ਲਵੇ, ਕਿਸੇ ਕਿਸੇ ਜਨਰਲ ਨੇ ਵਾਹੁਣੀ ਜਨਰਲ ਵਾਹ ਲਵੇ, ਸਾਡੇ ਕੋਲ ਜ਼ਮੀਨ ਹੈਗੀ ਆ। ਪਰ ਉਸ ਜ਼ਮੀਨ ਅਸੀਂ ਬਾਈ ਲੋਅ ਕੀਤੀ ਬੋਲੀ, ਤੇ ਜੋ ਇੱਥੇ ਪਰਚੇ 'ਚ ਲਿਖ ਦਿੱਤਾ ਵੀ ਗਲਤ ਕੀਤੀ ਬੋਲੀ, ਉਹ ਗਲਤ ਆ। ਮੇਰੇ ਨਾਲ ਚਾਰ ਸੀਗੇ ਪੰਜ, ਚਾਰ ਹੀ ਮੈਨੂੰ ਚਾਹੀਦੇ ਸੀ। ਵੀਡੀਓਗ੍ਰਾਫੀ ਹੋਈ ਆ, ਗੁਰਦੁਆਰੇ ਦੇ ਵਿੱਚ ਬੈਠ ਕੇ ਹੋਈ, ਠੀਕ ਹੈ ਜੀ, ਫੋਟੋ ਹੋਈਆਂ, ਸੈਕਟਰੀ ਆ ਸਾਰੇ ਆਏ ਸੀ, ਉਹਨੇ ਬੋਲੀ ਕੀਤੀ ਆ।
ਜੀ।
ਤੇ ਬੋਲੀ ਦਾ ਜਿਹੜਾ ਜਿਹੜਾ ਪੈਸਾ ਚਾਲੀ ਚਾਲੀ ਪਰਸੈਂਟ ਜਾਂਦਾ ਹੁੰਦਾ ਆ ਸਰਕਾਰ ਨੂੰ, ਸੱਠ ਪੰਚਾਇਤ ਦਾ ਹੁੰਦਾ। ਇਸ ਕਰਕੇ ਸਾਡੇ ਕੋਲ ਇਕੱਲੇ ਇਕੱਲੇ ਪੈਸੇ ਦੀ ਹਿਸਾਬ ਕਿਤਾਬ ਆ।
ਸੋ ਇਲੈਕਸ਼ਨ ਹੋ ਕੇ ਹਟੀ ਸੀ, ਉਹ ਜਿਵੇਂ ਬਿਸ਼ਨਪਾਲ ਜੀ ਨੇ ਵੀ ਇਲੈਕਸ਼ਨ ਲੜੀ ਸੀ ਉਸ ਦੇ ਮੁਕਾਬਲੇ, ਔਰ ਕੀ ਇੱਦਾਂ ਦੀ ਕੋਈ ਰਾਜਸੀ ਰੰਜਿਸ਼ ਦੇ ਚੱਲਦੇ ਆ ਸਾਰਾ ਕੁਝ ਹੋ ਰਿਹਾ?
ਹੁਣ ਇਹ ਰੰਜਿਸ਼ ਤਾਂ ਉਹ ਜਾਣਦਾ, ਉਹ ਹਰੇਕ ਕੰਮ ਨੂੰ ਟੋਕਣਾ।
ਸਾਡੀ ਜੀ ਕੋਈ ਰੰਜਿਸ਼ ਨਹੀਂ।
ਜੀ।
ਦੇਖੋ ਜੀ, ਹਾਰ ਜਿੱਤ ਤਾਂ ਬਣੀ ਰਹਿੰਦੀ ਆ। ਬਾਦਲ ਸਾਹਿਬ ਵੀ ਹਾਰ ਗਏ, ਕੇਜਰੀਵਾਲ ਸਾਹਿਬ ਵੀ ਹਾਰ ਗਏ, ਠੀਕ ਨੇ।
ਹਾਂ,
ਇਹਦੇ ਵਿੱਚ ਕੋਈ ਹਾਰ ਜਿੱਤ ਕੀ ਆ? ਜਿਹਨੂੰ ਦਸ ਵੋਟਾਂ ਵੱਧ ਵੀ ਪੈ ਗਈਆਂ ਹੋਣਗੀਆਂ ਹਨਾ, ਕਿਸੇ ਜਾਂ ਇਹਦੇ ਨਾਲ ਦੇ ਜਿਹੜੇ ਭੰਗ ਭੁੰਗ ਪੀਂਦੇ ਉਹਨੀ ਪਾਤੀਆਂ ਹੋਣਗੀਆਂ, ਸਾਨੂੰ ਕੀ ਹਨਾ। ਪਰ ਸਾਨੂੰ ਕੋਈ ਪੰਚਾਇਤ ਮੈਂ ਦਾ ਹੈ ਨਹੀਂ ਇਦਾਂ ਦਾ। ਸਾਨੂੰ ਤਾਂ ਸਰਪੰਚ ਸਾਹਿਬ ਨਾ ਰੱਖਦੇ ਕਿ ਸਰਪੰਚ ਹੀ ਤੁਸੀਂ ਆ। ਅਸੀਂ ਪੰਚ ਪੰਚ ਹੀ ਕਹਿੰਦੇ ਸਰਪੰਚ ਸਾਡੇ, ਅਸੀਂ ਤਾਂ ਸਰਪੰਚ ਬਣਾਉਣਾ ਸੀ ਇਹਨਾਂ ਨੂੰ,
ਹੁਣ
ਜੀ।
ਠੀਕ ਨੇ।
ਮੈਂ ਤਾਂ।
ਸਰ, ਥਾਣਾ ਸਦਰ ਪੁੱਜੇ ਹੈਗੇ ਆ, ਕੀ ਨਾ ਤੁਹਾਡਾ?
ਮੇਰਾ ਨਾਮ ਬਿਸ਼ਨਪਾਲ ਸੰਧੂ।
ਜੀ।
ਅਸੀਂ ਪੰਚਾਇਤ ਸਾਰੀ ਇਕੱਠੀ ਹੋ ਕੇ ਪਿੰਡ ਦੇ ਸੁਧਾਰ ਲਈ ਕੋਈ ਇੱਕ ਪਾਣੀ ਸੀਗਾ ਪ- ਆਪਣੇ ਆਬਾਦੀ ਤੋਂ ਇਕੱਠਾ ਹੋ ਰਿਹਾ ਗਲੀ ਦੇ ਮੂਹਰੇ, ਤੇ ਸਰਪੰਚ ਸਾਹਿਬ ਨਾਲ ਸਲਾਹ ਕੀਤੀ ਤੇ ਅਸੀਂ ਉਹ ਐਸਟੀਮੇਟ ਲਾਉਣ ਆਏ ਸੀ। ਸਰਪੰਚ ਸਾਹਿਬ ਕਹਿੰਦਾ ਚੱਲ ਤੁਸੀਂ ਐਸਟੀਮੇਟ ਲਾ ਦਿਓ ਤੇ ਆਪਾਂ ਪੈਪ ਪਾਉਂਦੇ ਹਾਂ। ਅਸੀਂ ਮਿਣਤੀ ਮੁਣਤੀ ਸਾਰੀ ਕਰ ਲਈ, ਗੁਰਦੁਆਰਾ ਸਾਹਿਬ ਦੇ ਮੂਹਰੇ ਬਜਰੀ ਦੀ ਵੀ ਮਿਣਤੀ ਕਰ ਲਈ। ਅਸੀਂ ਕਿਹਾ ਵੀ ਇੱਥੇ ਲੁੱਕ ਨਹੀਂ ਪਾਉਣੀ ਤੇ ਵਧੀਆ ਤਰੀਕੇ ਨਾਲ ਕੰਮ ਕਰ ਦੇਣਾ, ਮਤਲਬ ਛੇ ਛੇ ਇੰਚੀ ਬਜਰੀ ਪਾ ਕੇ ਤੇ ਆਪਾਂ ਗੁਰਦੁਆਰਾ ਸਾਹਿਬ ਸਾਰਾ ਸਾਂਝੀ ਆ ਤੇ ਆਪਾਂ ਵਧੀਆ ਬਣਾ ਦਈਏ।
ਜੀ।
ਉਹ ਮਿਣਤੀ ਕਰ ਲਈ, ਪੈਪਾਂ ਦੀ ਮਿਣਤੀ ਕਰ ਲਈ। ਉਸ ਤੋਂ ਬਾਅਦ ਮੈਂ ਇੱਦਾਂ ਖੜਾ ਸੀ, ਮੇਰੇ ਆ ਕੇ ਕੋਲ ਇਹ ਸੋਨੂ ਅਮਨਦੀਪ ਢੰਡਾ ਨੂੰ ਕੀ ਕਹਿਣਾ, ਸੋਨੂ ਆ ਨਿਆਣਾ ਬੱਚਾ ਜਿਹਾ ਆ, ਤੇ ਇਹ ਕੋਲ ਖੜਾ ਹੋ ਕੇ ਕਹਿੰਦਾ ਤੁਸੀਂ ਬਾਹਰੋਂ ਬਾਹਰੀ ਉਹ ਕਰ ਲਈ ਆਪਣੇ ਜ਼ਮੀਨ ਦੀ ਬੋਲੀ, ਵੀ ਸਾਨੂੰ ਐਸਸੀ ਕੋਟੇ ਦੇ ਪੈਸੇ ਦਿਓ ਦਵਾਓ ਹਨਾ।
ਅੱਛਾ। ਜੀ।
ਮੈਂ ਫਿਰ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਤਾਂ ਪਤਾ ਨਹੀਂ ਵੀ ਇਹ ਕੋਟੇ ਦੇ ਇੱਦਾਂ ਦੇ ਪੈਸੇ ਹੁੰਦੇ ਆ ਕੋਈ। ਇਹ ਕਹਿੰਦੇ ਜੀ ਨਹੀਂ, ਉਹ ਤਾਂ ਕਹਿੰਦੇ ਪੈਸੇ ਜਿਹੜੇ ਬੋਲੀ ਹੁੰਦੀ ਆ ਉਹਦਾ ਜਿਹੜਾ ਠੇਕਾ ਹੁੰਦਾ ਉਹ ਅਸੀਂ ਸਿੱਧਾ ਬੈਂਕ ਜਮ੍ਹਾਂ ਕਰਾਈਦਾ, ਹਾਂ ਇਹਦਾ ਕੋਈ ਵੱਖਰਾ ਨਹੀਂ ਹੁੰਦਾ।
ਜੀ। ਜੀ।
ਸਭ ਤੋਂ ਵਧੀਆ ਗੱਲ ਇਹ ਆ ਵੀ ਉਸ ਜਿਹੜੇ ਪੈਸੇ ਆ ਉਹ ਸਭ ਤੋਂ ਪਹਿਲਾਂ ਵੋਟਾਂ ਤੋਂ ਪਹਿਲਾਂ ਉੱਥੇ ਉਹੀ ਪੈਸੇ ਦੇ ਨਾਲ ਅਹ, ਸੜਕ ਬਣਾਈ ਆ, ਇੰਟਰਲੋਕ ਲਾਇਆ, ਉਸੇ ਪਾਈਪਾਂ ਦੇ ਨਾਲ ਦੂਸਰੇ ਦੇ ਨਾਲ ਪਾਈਪ ਪਾਏ ਆ ਪੈਸੇ ਦੇ ਨਾਲ। ਉਹ ਹੁਣ ਉਸੇ ਉਹੀ ਪੈਸਾ ਲੱਗ ਇੱਥੇ ਆਬਾਦੀ ਤੇ ਲੱਗ ਰਿਹਾ ਸੀਗਾ।
ਸੋ ਅਜਿਹੇ ਕਿਹੜੇ ਕਾਰਨ ਹੋਏ ਕਿ ਜਿਹੜਾ ਉਸਨੇ ਸ਼ਿਕਾਇਤ ਤੁਹਾਡੇ ਖਿਲਾਫ ਦਰਜ ਕਰਵਾਈ ਸੀ ਬੀਤੇ ਦੋ ਦਿਨ ਪਹਿਲਾਂ ਕਿ ਤੁਸੀਂ ਉਹਨੂੰ ਗਾਲੀ ਗਲੋਚ ਕੀਤਾ ਹੈਗਾ?
ਨੇ ਜਦੋਂ ਉਹ ਫੇਰ ਮੈਨੂੰ ਕਿਹਾ ਵੀ ਤੂੰ ਹੁੰਦਾ ਕੌਣ ਆ ਇਹ ਗੱਲ ਕਰਨ ਵਾਲਾ, ਹਨਾ? ਦੇਖੋ ਜੀ, ਮੈਂ ਇਹ ਅਹ ਹਾਥੀ ਭਾਵੇਂ ਬੈਠਾ ਹੋਵੇ ਗਧੇ ਤੋਂ ਉੱਚਾ ਹੀ ਹੁੰਦਾ ਹੁੰਦਾ।
ਜੀ।
ਭਾਵੇਂ ਇਹ ਪੰ- ਪੰਚਾਇਤ ਮੈਂਬਰ ਬਣ ਗਿਆ, ਸਾਡੀ ਸਾਡਾ ਰੁਤਬਾ ਹਜੇ ਵੀ ਉੱਚਾ ਹੀ ਆ।
ਜੀ।
ਤੇ ਬਾਕੀ ਰਹੀ ਗੱਲ ਇਹ ਇਹ ਹਜੇ ਇੱਥੇ ਤੱਕ ਪਹੁੰਚਿਆ ਨਹੀਂ ਜਿੱਥੇ ਤੱਕ ਸਾਨੂੰ ਗੱਲ ਕਹਿੰਦਾ ਵੀ ਤੂੰ ਕੌਣ ਹੁੰਦਾ। ਅਸੀਂ ਪਿੰਡ ਦੇ ਮੁਖੀ ਆ, ਅਸੀਂ ਕ- ਸਾਡੀ ਸਾਰੇ ਪਿੰਡ ਦੇ ਨਾਲ, ਜ਼ਿਮੀਂਦਾਰਾਂ ਭਰਾਵਾਂ ਨਾਲ, ਸਰਪੰਚ ਉਹਨਾਂ ਨਾਲ ਸਾਡੀ ਇੰਨੀ ਸਾਂਝ ਆ, ਸਾਨੂੰ ਕੋਈ ਵੀ ਵਿਆਹ, ਕੋਈ ਵੀ ਪ੍ਰੋਗਰਾਮ ਹੋ, ਪਹਿਲਾਂ ਸਾਨੂੰ ਸੱਦਦੇ ਆ। ਠੀਕ ਆ ਜੀ।
ਸੋ ਪੁਲਿਸ
ਇਹ ਬੰਦਾ ਜਿਹੜਾ ਆ, ਇਹ ਸਾਡੇ ਸਮਾਜ ਦੇ ਵਿੱਚ ਐਸੀ ਭਾਈਚਾਰੇ ਦੇ ਨਾਲ ਅ, ਜ਼ਿਮੀਂਦਾਰਾਂ ਦੀ ਦੁਸ਼ਮਣੀ ਪਵਾ ਰਿਹਾ, ਐਸੀ ਐਸੀ ਬਾਰ-ਬਾਰ ਕਰਕੇ।
ਜੀ।
ਪਰ ਇਹ ਵਧੀਆ ਗੱਲ ਨਹੀਂ ਉਹ। ਇਹ ਬੰਦਾ ਹੈਗਾ ਹਜੇ ਬੱਚਾ ਆ, ਬਾਕੀ ਇਹਦੇ ਘਰਦਿਆਂ ਨੂੰ ਵੀ ਸਮਝਾਉਣਾ ਚਾਹੀਦਾ, ਜਾਂ ਤਾਂ ਇਹਨੂੰ ਕਿਤੇ ਕੰਮ ਤੇ ਲਾਉਣ, ਠੀਕ ਆ ਜੀ, ਜਾਂ ਤਾਂ ਵਿਆਹ ਵੂ ਕਰਕੇ ਕਦੇ ਇਹਨੂੰ ਕਰਨ ਕਿ ਨਹੀਂ। ਇਹ ਸਾਰਾ ਦਿਨ ਫਿਰਦਾ ਆ, ਛੋਟੇ ਛੋਟੇ ਬੱਚੇ ਆ ਅੱਠ ਅੱਠ ਨੌ ਨੌ ਸਾਲ ਦੇ, ਉਹਨਾਂ ਨੂੰ ਭੰਗ ਪਿਲਾਉਂਦਾ ਆ, ਆਪ ਵੀ ਭੰਗ ਪੀਂਦਾ ਇਹ। ਇਹਨੂੰ ਸੁਰਤ ਨਹੀਂ ਮੈਂ ਬੋਲਣਾ ਕੀ ਆ।
ਜੀ।
ਠੀਕ ਆ ਜੀ। ਪਿੰਡ ਦੀ ਸਮਾ- ਅ, ਭਲਾਈ ਵਾਸਤੇ, ਆਬਾਦੀ ਦੀ ਭਲਾ- ਮਤਲਬ ਖਾਸ ਕਰਕੇ ਆਬਾਦੀ ਦੀ ਭਲਾਈ ਵਾਸਤੇ ਜੋ ਪੈ ਪੈ ਪਾਉਣਾ ਸੀ, ਅੰਦਰ ਬਜਰੀ ਪਾਉਣੀ ਸੀ। ਇਸ ਬੰਦਾ ਜਿੱਥੇ ਵੀ ਜਾਂਦਾ ਇਹ ਵਿਘਨ ਪਾਉਂਦਾ ਪੰਚਾਇਤ ਦੇ ਕ- ਅ, ਕੰਮ ਦੇ ਵਿੱਚ।
ਸੋ ਥਾਣੇ ਅੱਜ ਕੋਈ ਮੋਹਰਲੀ ਧਿਰ ਵੀ ਪੁੱਜੀ ਹੈਗੀ ਇੱਥੇ?
ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਸੀਗਾ, ਅਸੀਂ ਆਪਣੇ ਜਿੰਨੇ ਸਮਰਥਕ ਸੀ ਸਾਰਿਆਂ ਨੂੰ ਲੈ ਕੇ ਪਹੁੰਚੇ ਹਾਂ। ਹੁਣ ਐਸਐਚਓ ਸਾਹਿਬ, ਏਐਸਆਈ ਸਾਹਿਬ ਫੋਨ ਕਰਦੇ ਆ, ਉਹ ਫੋਨ ਨਹੀਂ ਉਠਾ ਰਿਹਾ। ਮੈਨੂੰ ਤਾਂ ਲੱਗਦਾ ਵੀ ਜੇ ਡਰ ਗਿਆ ਉਹ ਜਾਂ ਇਹਦੇ ਨਾਲ ਕੋਈ ਤੁਰਦਾ ਨਹੀਂ ਹੋਊਗਾ ਪਿੰਡ ਦੇ ਵਿੱਚ, ਕਿਉਂਕਿ ਬਣੀ ਜ਼ਿਆਦਾ ਆ ਇਹਦੀ, ਹਨਾ।
ਜੀ।
ਦੋ ਤਿੰਨ ਹੈਗੇ ਮੁੰਡੇ ਜਿਹੜੇ ਮਤਲਬ ਨਾਲ ਦੇ ਹੈਗੇ ਆ, ਉਹਨਾਂ ਨੂੰ ਲਈ ਲੂ ਫਿਰਦਾ ਆ। ਤੇ ਇਸ ਕਰਕੇ ਤੇ ਅਸੀਂ ਹੁਣ ਸਾਨੂੰ ਇਹਨੇ ਦਸ ਵਜੇ, ਦਸ ਤਰੀਕ ਦਾ ਚਾਰ ਵਜੇ ਦਾ ਟਾਈਮ ਦਿੱਤਾ ਆ, ਅਸੀਂ ਆਵਾਂਗੇ।
ਜੀ।
ਅਸੀਂ ਤਾਂ ਕਿਉਂ ਅਸੀਂ ਆਪਣੇ ਜੋ ਆਪਣੇ ਪੁਲਿਸ, ਹਾਂ
ਮਤਲਬ ਕਿ ਤੁਹਾਡੇ ਕਹਿਣ ਤੋਂ ਭਾਵ ਕਿ ਸ਼ਿਕਾਇਤ ਕਰਤਾ ਅਮਰਦੀਪ ਢੰਡਾ ਹੁਣ ਫੋਨ ਨਹੀਂ ਉਠਾ ਰਿਹਾ?
ਹਾਂ, ਫੋਨ ਨਹੀਂ ਉਠਾ ਰਿਹਾ, ਹਾਂ, ਕਿਉਂਕਿ ਦਮ ਹੈ ਨਹੀਂ ਵਿੱਚ, ਗਲਤ ਹੈ, ਹਨਾ।
ਜੀ। ਅਧਿਕਾ ਤੇ ਪੁ- ਪੁਲਿਸ ਅਧਿਕਾਰੀਆਂ ਨੇ ਤੁਹਾਨੂੰ ਦੁਬਾਰਾ ਸਮਾਂ ਦਿੱਤਾ ਜਾਂ ਕੁਝ ਹੋਰ ਵੀ ਕਿਹਾ?
ਹਾਂ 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 ਦਸ ਤਰੀਕ ਦਾ ਚਾਰ ਵਜੇ ਦਿੱਤਾ। ਅਸੀਂ ਤਾਂ ਪ੍ਰਸ਼ਾਸਨ ਦਾ ਕਹਿਣਾ ਮੰਨਾਂਗੇ, ਕਿਉਂਕਿ ਇਹ ਅ, ਉਹਨਾਂ ਤੋਂ ਖਿਲਾਫ ਚਲੇ ਗਿਆ, ਨਹੀਂ ਆਇਆ, ਆਪ ਹੀ ਟਾਈਮ ਦੇ ਕੇ ਆਪ ਹੀ ਨਹੀਂ ਆਇਆ।
ਜੀ ਤਾਂ ਆਪਣਾ ਵੀ ਇਹੀ ਪਿੰਡ ਹੈ ਚਹੇੜੂ?
ਹਾਂਜੀ, ਪਿੰਡ ਚਹੇੜੂ ਜੀ।
ਕੀ ਮਾਮਲਾ ਹੋ ਗਿਆ ਸਾਰਾ? ਕਾਫੀ ਜਿਹੜਾ ਮਾਮਲਾ ਵਧੀਆ ਨਜ਼ਰ ਆ ਰਿਹਾ।
ਮਾਮਲਾ ਤਾਂ ਕੋਈ ਏਡਾ ਨਹੀਂ ਸੀ ਜਿਹੜਾ ਜਾਣ ਕੇ ਇਹਨਾਂ ਨੇ ਬਣਾ ਲਿਆ ਬੰਦਿਆਂ ਨੇ। ਮਾਮਲਾ ਪਿੰਡ ਦੀ ਭਲਾਈ ਲਈ ਕੰਮ ਚੱਲ ਰਿਹਾ ਸੀ, ਵਿਕਾਸ ਕਾਰਜਾਂ ਦੇ ਕੰਮ ਚੱਲ ਰਿਹਾ ਸੀ। ਸਾਰੀ ਪੰਚਾਇਤ ਸੀ ਉੱਥੇ, ਹੋਰ ਪਿੰਡ ਦੇ ਪਤਵੰਤੇ ਸੱਜਣ ਵੀ ਸੀ। ਉਹ ਪਾਈਪ ਦੀ ਮਿਣਤੀ ਹੋ ਰਹੀ ਸੀਗੀ। ਪਾਈਪਾਂ ਦੀ ਮਿਣਤੀ ਕਰਕੇ ਤਾਂ ਇੱਕ ਗੁਰਦੁਆਰਾ ਸਾਹਿਬ ਦੇ ਮੂਹਰੇ ਜਗ੍ਹਾ ਦਾ ਉਹ ਫਰਸ਼ ਫੁਰਸ਼ ਪਾਉਣੀ ਸੀ। ਉਹ ਸਾਰਾ ਸਭ ਕੁਝ ਹੋ ਗਿਆ, ਮਿਣਤੀ ਗਿਣਤੀ ਹੋ ਗਈ। ਉੱਥੇ ਸਾਡੇ ਵਿੱਚੋਂ ਸਾਡਾ ਮੈਂਬਰ ਹੈ, ਪੰਚਾਇਤ ਮੈਂਬਰ ਠੰਡਾ ਦਾ, ਉਹ ਵੀ ਉੱਥੇ ਪਹੁੰਚ ਗਿਆ।
ਜੀ ਜੀ।
ਉਹਦੇ ਨਾਲ ਹੋਰ ਪੰਚਾਇਤ ਲੇਡੀ ਪੰਚਾਇਤ ਮੈਂਬਰ ਸੀ, ਉਹਦਾ ਹਸਬੈਂਡ ਸੀਗਾ। ਉਹ ਆਣ ਕੇ ਗੱਲਾਂ ਕਰਦੇ ਸੀ ਵੀ ਜਿਹੜਾ ਆਪਣਾ ਫੰਡ ਹੁੰਦਾ ਆਪਣਾ, ਜਿਹੜੇ ਐਸਸੀ ਫੰਡ ਮੰਗਦੇ ਸੀਗੇ। ਕਹਿੰਦੇ ਗੱਲਾਂ ਕਰਦੇ ਵੀ ਸਾਡਾ ਐਸਸੀ ਫੰਡ ਹੈ, ਉਹ ਸਾਨੂੰ ਦਿੱਤਾ ਜਾਵੇ। ਉਹ ਬਿਸ਼ਨਪਾਲ ਵੀ ਖੜਾ ਸੀ। ਬਿਸ਼ਨਪਾਲ ਨੇ ਗੱਲ ਆਣ ਕੇ ਸਰਪੰਚ ਸਾਹਿਬ ਨਾਲ ਇਹ ਗੱਲ ਕਰਦਾ ਵੀ ਜਿਹੜੀ ਉਹ ਫੰਡ ਹੁੰਦਾ ਵੀ ਇਹਨਾਂ ਨੂੰ ਦੇ ਦਿਓ, ਕਿਹੜਾ ਫੰਡ ਹੁੰਦਾ ਸਾਨੂੰ ਤਾਂ ਪਤਾ ਨਹੀਂ ਕਿਹੜਾ ਫੰਡ ਹੁੰਦਾ।
ਉਹਦੇ ਤੋਂ ਇਸ ਗੱਲ ਤੋਂ ਬਾਅਦ ਬਾਅਦ ਤੂੰ ਤੂੰ ਮੈਂ ਮੈਂ ਹੋਈ। ਉਹ ਬਿਸ਼ਨਪਾਲ ਨੂੰ ਕਹਿਣ ਲੱਗ ਗਿਆ ਵੀ ਤੂੰ ਕੌਣ ਹੈ ਇਹਦਾ ਬੋਲਣ ਵਾਲਾ। ਜਿਹੜੀ ਪਿੰਡ ਦੀ ਪੰਚਾਇਤ ਆ, ਪੰਚਾਇਤ ਵੀ ਲੋਕਾਂ ਨੇ ਚੁਣੀ ਆ, ਲੋਕਾਂ ਨੇ ਪਿੰਡ ਦੇ ਜੇ ਪੰਚਾਇਤ ਚੁਣੀ ਆ, ਪੰਚਾਇਤ ਆਪਣੇ ਆਪ ਨਹੀਂ ਬਣ ਗਈ, ਲੋਕਾਂ ਨੇ ਵੋਟਾਂ ਪਾਈਆਂ ਚੁਣੇ ਆ। ਤੇ ਜਿਹੜੇ ਹੋਰ ਪਿੰਡ ਦੇ ਲੋਕ ਆ, ਉਹਨਾਂ ਨੂੰ ਵੀ ਬੋਲਣ ਦਾ ਅਧਿਕਾਰ ਹੈ। ਜੇ ਕੋਈ ਪਿੰਡ ਦਾ ਵਿਕਾਸ ਕਾਰਜ ਚੱਲਦਾ, ਕੋਈ ਗਲਤ ਕੰਮ ਹੁੰਦਾ, ਕੋਈ ਸਲਾਹ ਮਸ਼ਵਰਾ ਉਹਨਾਂ ਨੂੰ ਵੀ ਦੇਣਾ ਬਣਦਾ। ਹਰੇਕ ਬੰਦੇ ਨੂੰ, ਹਰੇਕ ਪਿੰਡ ਦੇ ਨਾਗਰਿਕ ਨੂੰ ਉੱਥੇ ਬੋਲਣ ਦਾ, ਆਪਣੀ ਸਲਾਹ ਦੇਣ ਦਾ ਹੱਕ।
ਹੁਣ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਇਹ ਦੱਸੋ ਕਿ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈਗੀ ਆ ਔਰ ਤੁਸੀਂ ਹੁਣ ਕੀ ਮੰਗ ਕਰਦੇ ਇੱਥੇ ਇਕੱਠੇ ਹੋਏ ਹੈਗੇ ਹੋ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਪਿੰਡ ਦੇ ਵਿਕਾਸ ਕੰਮ ਚੱਲਦੇ ਆ, ਉਹਨਾਂ 'ਚ ਅੜਿੱਕਾ ਨਾ ਡਾਵੇ, ਹਰੇਕ ਕੰਮ 'ਚ ਅੜਿੱਕਾ ਡਾਉਂਦਾ। ਅਸੀਂ ਤਾਂ ਅ, ਪ੍ਰਸ਼ਾਸਨ ਨੂੰ ਅਪੀਲ ਬੇਨਤੀ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਅੱਜ ਦਸ ਵਜੇ ਦਾ ਟਾਈਮ ਦਿੱਤਾ ਸੀ। ਆਪਾਂ ਦਸ ਵਜੇ ਦੇ ਸਾਰੇ ਬੰਦੇ, ਅੱਜ ਬਹੁਤ ਬੰਦੇ ਸੀਗੇ ਉਹ ਕੋਈ ਹੁਣ ਚਲੇ ਗਿਆ ਉਡੀਕ ਕੇ, ਉਹ ਮੋਹਰਲੀ ਟੀਮ ਨਹੀਂ ਪਹੁੰਚੀ ਇੱਥੇ, ਅਸੀਂ ਪਹੁੰਚੇ ਇੱਥੇ।
ਜੀ। ਗੱਲਬਾਤ ਲਈ ਧੰਨਵਾਦ।
ਅਮਰਜੀਤ ਸਿੰਘ।
ਕੀ ਕਹਿਣਾ ਤੁਹਾਡਾ?
ਇੱਦਾਂ ਜੀ, ਇਹ ਬੰਦਾ ਨਾ ਮਤਲਬ ਸਾਡੇ ਪਿੰਡੋਂ ਸੜਕ ਬਣਨ ਲੱਗੀ ਆ, ਸਾਨੂੰ ਪਤਾ ਸਾਨੂੰ ਨਹੀਂ ਪਤਾ ਵੀ ਸਰਪੰਚ ਸਾਹਿਬ ਕਿੱਦਾਂ ਪਾਸ ਕਰਾਈ, ਕਿੱਦਾਂ ਕਿ ਨਹੀਂ। ਜਦ ਕਿ ਸਾਨੂੰ ਪਹਿਲਾਂ ਉਹ ਟਾਈਮ ਕਹਿੰਦੇ ਸੀ ਅਗਲੇ ਮਾਰਚ, ਅਗਲੇ ਸਾਲ ਜਿਹੜਾ ਛੱਬੀ ਮਾਰਚ ਤੋਂ ਪਹਿਲਾਂ ਨਹੀਂ ਗੱਲ ਕਰਨੀ, ਇਹ ਪੁਆਇੰਟ ਦਿੱਤਾ ਸੀ ਉਹਨਾਂ ਨੇ, ਗੌਰਮੈਂਟ ਨੇ। ਜਦ ਕਿ ਧੱਕੇ ਨਾਲ ਲੈ ਕੇ ਆਏ ਜਾਂ ਕਿੱਦਾਂ ਇਹ ਪਾਸ ਕਰਾ ਲਈ ਸੜਕ। ਜਿਸ ਦਿਨ ਦੀ ਸੜਕ ਬਣਨੀ ਸ਼ੁਰੂ ਹੋਈ ਆ, ਇਹ ਕਦੀ ਇਹਦਾ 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 ਅਹ, ਡੈਡੀ ਦਾ ਰੋਕ ਦਿੰਦਾ ਆ, ਕਦੀ ਇਹ ਰੋਕ ਦਿੰਦਾ। ਘੱਟੋ ਘੱਟ ਮਹੀਨਾ ਹੋ ਗਿਆ ਇਸੇ ਕੰਮ ਨੂੰ ਚੱਲਦੇ। ਉਹ ਹਾਂਜੀ, ਬਸ ਇਹ ਉਹ ਕਹਿੰਦੇ, ਕਦੇ ਕਹਿੰਦੇ ਬੱਟਾ ਇੱਥੋਂ ਨੀਵਾਂ ਆ, ਇੱਥੇ ਉੱਚਾ ਆ, ਮਤਲਬ ਅ, ਸੜਕ ਨਹੀਂ ਬਣਨ ਦੇ ਰਹੇ।
ਸੜਕ ਤਾਂ ਸਰ ਸਾਰੇ ਸੁਵਿਧਾ ਲਈ ਹੈਗੀ ਹੈ ਲੋਕਾਂ ਦੇ, ਇਹ ਕੋਈ ਅ, ਰੋ ਜੀ।
ਜਦ ਕਿ ਸਮਝਾਇਆ ਵੀ ਇਹ ਪਿੰਡ ਦੀ ਮਸੀ ਪਿਛਲੇ ਪੰਦਰਾਂ ਸਾਲਾਂ ਬਾਅਦ ਕਿਤੇ ਸੜਕ ਬਣਨ ਲੱਗੀ ਆ, ਸਾਨੂੰ ਪਤਾ ਨਹੀਂ ਵੀ ਕਿੱਦਾਂ ਸੜਕ ਪਾਸ ਹੋਈ ਆ।
ਹੁਣ ਮਸਲਾ ਥਾਣੇ ਤੱਕ ਪਹੁੰਚ ਗਿਆ ਵਾ, ਅ, ਤੁਸੀਂ ਵੱਡੀ ਇਕੱਤਰ ਨਾਲ ਇੱਥੇ ਸ- ਆਏ ਹੈਗੇ ਆ, ਕੀ ਗੱਲਬਾਤ ਹੋਈ ਅੰਦਰ?
ਹਾਂ, ਗੱਲਬਾਤ ਕੋਈ ਨਹੀਂ, ਆਏ ਨਹੀਂ ਮੂਹਰੇ, ਅੱਗੇ ਆਏ ਨਹੀਂ ਹੈਗਾ। ਹੁਣ ਪ੍ਰਸ਼ਾਸਨ, ਅਸੀਂ ਮੰਗ ਕਰਦੇ ਆ ਵੀ ਸ- ਵੀ ਪਿੰਡ ਦਾ ਕੰਮ ਹੋਣਾ ਚਾਹੀਦਾ, ਹੋਣ ਦਿਓ।
ਤੁਸੀਂ ਕੀ ਮੰਗ ਕਰਦੇ ਹੋ?
ਉਹ ਸੜਕ ਆ, ਉਹ ਪੱ- ਪੱਥਰ ਪਿਆ ਆ, ਉਹਦੇ ਉੱਤੇ ਮਿੱਟੀ ਵੀ ਨਹੀਂ ਪੈਣ ਦਿੰਦੇ। ਇੱਕ ਇਹ ਆ, ਇਹਦਾ ਪਿਓ ਆ ਇਹ, ਬਸ ਉਹ ਜਦੋਂ ਆ ਕੇ ਲੇਬਰ ਲੱਗਦੀ ਆ, ਉਹਨਾਂ ਨਾਲ ਲੜ ਪੈਂਦੇ ਆ। ਉਹ ਕਹਿੰਦੇ ਨਹੀਂ ਪਾਉਣ ਦੇਣਾ, ਅਸੀਂ ਤਾਂ ਨਹੀਂ ਪਾਉਣ ਦੇਣਾ।
ਜੀ। ਕੀ ਨਾਮ ਭਾਈ ਆਪਣਾ?
ਮੇਰਾ ਨਾਮ ਰਾਮਲੂ ਹੈ, ਪਿੰਡ ਨਾਨਕਵੀਰ ਤੋਂ ਸਰਪੰਚ ਹੈ ਜੀ।
ਤੁਸੀਂ ਵੀ ਇੱਥੇ ਅ, ਪੁੱਜੇ ਹੈਗੇ ਆ ਇਸ ਮਾਮਲੇ ਪ੍ਰਤੀ, ਕੀ ਕਹਿਣਾ ਤੁਹਾਡਾ?
ਹਾਂਜੀ, ਮੈਂ ਇਸ ਕਰਕੇ ਪਹੁੰਚਿਆ ਜੀ, ਚਹੇੜੂ ਪਿੰਡ ਦੇ ਅਸੀਂ ਸਾਂਝੇ ਹੀ ਹਾਂ ਅਤੇ ਮੈਂ ਹਰ ਕੰਮ ਦੇ ਵਿੱਚ ਉਹਨਾਂ ਨੂੰ ਸਪੋਰਟ ਵੀ ਕਰਦਾ, ਨਾਲ ਰਹਿੰਦਾ ਵੀ, ਕਿਉਂਕਿ ਬਿਸ਼ਨਪਾਲ ਜੀ ਆ, ਉਹ ਪਿੰਡ ਦੇ ਹਰ ਪੰਚਾਇਤੀ ਕੰਮ 'ਚ, ਹਰ ਮੰਨ ਲਓ ਪਿੰਡ ਦੇ ਕੋਈ ਵੀ ਕੰਮ 'ਚ ਪੂਰੇ ਸਹਿਯੋਗ ਦਿੰਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਪੰਚਾਇਤ ਮੈਂਬਰ ਹੀ ਮੀਟਿੰਗ ਨੂੰ ਅਟੈਂਡ ਕਰ ਸਕਦਾ, ਦੂਜਾ ਬੰਦਾ ਨਹੀਂ। ਪਿੰਡ ਦਾ ਹਰ ਇੱਕ ਮੈਂਬਰ ਨੂੰ ਅਧਿਕਾਰ ਆ, ਵਾਸੀ ਨੂੰ ਅਧਿਕਾਰ ਆ ਕਿ ਪਿੰਡ ਦੇ ਚੰਗੇ ਕੰਮ ਦੇ ਵਿੱਚ ਸਹਿਯੋਗ ਕਰਨਾ ਅਤੇ ਸਾਥ ਦੇਣਾ।
ਜੀ।
ਢੰਡਾ ਪੱਤਰਕਾਰਾਂ ਦੇ ਨਾਲ ਨਾਲ ਉਹ ਐਤਕੀ ਪੰਚ ਬਣਿਆ, ਜ਼ਰੂਰ ਉਹਨੂੰ ਇਸ ਚੀਜ਼ਾਂ ਬਾਰੇ ਜਾਣਕਾਰੀ ਨਹੀਂ, ਪੰਚਾਇਤ ਦੇ ਰੂਲ ਕਾਨੂੰਨ ਮੁਤਾਬਕ ਉਹਨੂੰ ਜਾਣਕਾਰੀ ਨਹੀਂ, ਜਿਹੜੇ ਮੁਤਾਬਕ ਉਹ ਸਿੱਧੀ ਆ ਕੇ ਮੰਗਦਾ ਐਸਸੀ ਦੇ ਗ੍ਰਾਂਟ ਦੇ ਪੈਸੇ ਦਿਓ, ਕਿਹੜੇ ਹਿਸਾਬ ਨਾਲ ਪੈਸੇ ਮੰਗਦੇ ਆ, ਨਹੀਂ ਹੁੰਦਾ। ਐਸਸੀ ਦੀ ਸ਼ਾਮਲਾਟ ਦੀ ਜ਼ਮੀਨ ਦੀ ਜਿਹੜੀ ਬੋਲੀ ਹੁੰਦੀ ਆ, ਉਹ ਸਰਕਾਰ ਦੀਆਂ ਜੋ ਹਦਾਇਤਾਂ ਸੀ, ਹਦਾਇਤਾਂ ਦੇ ਮੁਤਾਬਕ ਇਸ ਵਾਰ ਚਹੇੜੂ ਦੀ ਬੋਲੀ ਹੋਈ ਆ।
ਜੇ ਉਹ ਬੋਲੀ ਗਲਤ ਹੋਈ ਆ ਤਾਂ ਉਹਨੂੰ ਉਹ ਚੈਲੰਜ ਕਰ ਸਕਦਾ ਬੀਡੀਪੀਓ ਦਫ਼ਤਰ ਫਗਵਾੜਾ 'ਚ, ਨਾ ਕਿ ਕੰਪਲੇਂਟ ਥਾਣੇ ਵਿੱਚ ਦੇ ਕੇ ਗੱਲ ਚੈਲੰਜ ਕਰ ਸਕਦਾ, ਕਿਉਂਕਿ ਉਹਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ।
ਜੀ।
ਅਸੀਂ ਕਹਿੰਦੇ ਆ ਨਾਨਕ ਨਗਰੀ ਦੀ ਜਿਹੜੀ ਜ਼ਮੀਨ ਆ, ਅੱਜ ਵੀ ਉਹ ਖਾਲੀ ਪਈ ਆ। ਜੇ ਉਹ ਚਾਹਵਾਨ ਹੈਗਾ ਲੈਣ ਵਾਲਾ ਜਾਂ ਉਹਦੇ ਕੋਲ ਕੋਈ ਬੰਦਾ ਹੈਗਾ ਲੈ ਕੇ ਦੇਣ ਵਾਲਾ, ਅਸੀਂ ਦੇਣ ਨੂੰ ਤਿਆਰ ਆ। ਉਹ ਲਿਆ ਕੇ ਸਾਨੂੰ ਸਾਡੇ ਨਾਲ ਕਨੈਕਟ ਕਰੇ, ਅਸੀਂ ਦੇਣ ਨੂੰ ਤਿਆਰ ਆ। ਬੋਲੀ ਜ਼ਮੀਨ 'ਤੇ ਚੱਕੇ ਬੋਲੀ ਚੱਕਦਾ, ਜੋ ਰੇਟ 'ਤੇ ਚਹੇੜੂ ਦੀ ਬੋਲੀ ਹੋਈ ਆ, ਉਸ ਰੇਟ 'ਤੇ ਅਸੀਂ ਬੋਲੀ ਜ਼ਮੀਨ 'ਤੇ ਕਰਾਉਣ ਨੂੰ ਤਿਆਰ ਆ।
ਜੀ।
ਲੈਣ ਵਾਲਾ ਚਾਹਵਾਨ ਕੋਈ ਵੀ ਲੈ ਕੇ ਆਵੇ। ਅਤੇ ਦੂਜੀ ਗੱਲ ਇਹ ਆ ਵੀ ਪਿੰਡ ਦੇ ਜਿਹੜੇ ਵਿਕਾਸ ਦੇ ਕੰਮ ਆ, ਉਹਦਾ ਸਾਥ ਦੇਣਾ ਚਾਹੀਦਾ, ਸਹਿਯੋਗ ਕਰਨਾ ਚਾਹੀਦਾ, ਨਾ ਕਿ ਪਿੰਡ ਦੇ ਹਰ ਕੰਮ 'ਚ ਵਿਘਨ ਪਾਉਣੀ ਚਾਹੀਦੀ ਆ। ਵਾਰ-ਵਾਰ ਜਾਤੀਵਾਦ ਜਾਤੀਵਾਦ ਕਰਕੇ ਚੰਗੀ ਗੱਲ ਨਹੀਂ। ਪਿੰਡ 'ਚ ਧੜੇਬੰਦੀ ਬਣਾਉਣੀ, ਸਮਾਜ ਦੇ ਵਿੱਚ ਭੇਦਭਾਵ ਪੈਦਾ ਕਰਨਾ, ਇਹ ਗਲਤ ਗੱਲ ਆ। ਚਹੇੜੂ ਪਿੰਡ ਬਹੁਤ ਵਧੀਆ, ਪਿੰਡ ਦੇ ਸਾਰੇ ਲੋਕ ਵਧੀਆ, ਪਰ ਕੁਛ ਆ ਜਿਹੜੀਆਂ ਨੀਤੀਆਂ ਚੱਲ ਰਹੀਆਂ ਇਹ ਗਲਤ ਆ। ਜੇ ਪਿੰਡ ਵਿੱਚ ਕੋਈ ਗਲਤ ਕੰਮ ਆਉਂਦਾ, ਉਹਦੀ ਕੰਪਲੇਂਟ ਕਰਨੀ ਬਣਦੀ ਆ, ਨਾ ਕਿ ਕਿਸੇ ਨਾਲ ਗਾਲੀ ਗਲੋਚ ਜਾਂ ਲੜਨਾ। ਕਿਉਂਕਿ ਪਿੰਡ ਦੇ ਕੰਮ ਕਰਨ ਲਈ ਜਦੋਂ ਆਪਾਂ ਕੋਈ ਨਵੇਂ ਸਿਰੋਂ ਕੰਮ ਸਟਾਰਟ ਕਰਦੇ ਆ, ਉੱਥੇ ਪੰਚਾਇਤ ਦਾ ਮੈਂਬਰ ਵੀ ਆਉਂਦਾ, ਪਿੰਡ ਦੇ ਲੋਕ ਵੀ ਆ ਸਕਦੇ ਆ, ਹਰ ਇੱਕ ਨੂੰ ਅਧਿਕਾਰ ਆ ਪਿੰਡ ਦੇ ਕੰਮ ਵਿੱਚ। ਜ਼ਰੂਰੀ ਨਹੀਂ ਵੀ ਪੰਚਾਇਤ ਵੀ ਲੋਕਾਂ ਨੇ ਬਣਾਈ ਆ।
ਭਾਜੀ, ਕੋਈ ਬਿਸ਼ਨਪਾਲ ਜਾਂ ਅ, ਅਮਰੀਕ ਢੱਡਾ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਜਿਸ ਤੇ ਕਰਦੇ ਕ- ਕੰਮ ਸਾਰਾ ਹੋ ਰਿਹਾ?
ਨਹੀਂ, ਰੰਜਿਸ਼ ਦਾ ਕੋਈ ਨਹੀਂ ਜੀ, ਸਿਰਫ ਇੱਕ ਪਹਿਲੀ ਵਾਰੀ ਚੋਣ ਜਿੱਤਣ ਦਾ ਗਰੂਰ ਹੋ ਜਾਂਦਾ ਵੀ ਮੈਂ ਜ਼ਿਆਦਾ ਵੋਟਾਂ ਨਾਲ ਜਿੱਤ ਗਿਆ। ਜਾਣੀ ਕਿ ਤੋਂ ਅੱਜ ਤੋਂ ਇਤਿਹਾਸ ਦੇਖ ਲਓ, ਜਿਹੜੇ ਹਰ ਸਾਲ ਦਸ ਦਸ ਪੰਦਰਾਂ ਪੰਦਰਾਂ ਸਾਲ ਵੀ ਜਿੱਤਦੇ ਨੇ, ਉਹ ਵੀ ਕਿਸੇ ਟਾਈਮ ਉਹਦੇ ਭਾੜੇ ਪੰਦੇ। ਇਹ ਕੋਈ ਗੱਲ ਨਹੀਂ ਕਿ ਅੱਜ ਐਤਕੀ ਹੈਗੇ, ਕੱਲ੍ਹ ਨੂੰ ਅਸੀਂ ਹੈ ਨਹੀਂ।
ਪ੍ਰਸ਼- ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਤੁਹਾਡੀ ਅੱਜ?
ਪ੍ਰਸ਼ਾਸਨ ਦੇ ਨਾਲ ਇਹ ਗੱਲ ਹੋਈ ਸੀ ਜੀ, ਅੱਜ ਇਹਦਾ ਟਾਈਮ ਰੱਖਿਆ ਗਿਆ ਸੀਗਾ ਤੇ ਪਰ ਅੱਜ ਬੁਲਾਇਆ ਗਿਆ, ਦਸ ਵਜੇ ਦਾ ਟਾਈਮ ਸੀ ਜੀ, ਉਹ ਮੂਹਰਲੀ ਪਾਰਟੀ ਆਈ ਨਹੀਂ ਗੀ। ਫਿਲਹਾਲ ਉਹ ਆਏ ਵੀ ਆ ਫਗਵਾੜੇ 'ਚ, ਫਗਵਾੜੇ ਪਤਾ ਲੱਗਾ ਸੀ ਆਪਣੇ ਪਹਿਲਾਂ ਐਸਪੀ ਦਫ਼ਤਰ ਗਏ ਆ ਤੇ ਹੁਣ ਡੀਐਸਪੀ ਦਫ਼ਤਰ ਵੀ ਗਏ ਤੇ ਹੋ ਕੇ ਗਏ, ਪਰ ਉਹ ਕਹਿੰਦੇ ਨਹੀਂ ਅਸੀਂ ਆਏ ਨਹੀਂ, ਅਸੀਂ ਉਹਨਾਂ ਦੀ ਵੇਟ ਕੀਤੀ ਕਾਫੀ ਸਵੇਰ ਦੇ ਆ ਕੇ ਬੈਠੇ, ਪਰ ਨਹੀਂ, ਜੇ ਬੁਲਾਇਆ ਸੀ ਆਉਣਾ ਚਾਹੀਦਾ ਸੀਗਾ।
ਜੀ। ਗੱਲਬਾਤ ਗੱਲਬਾਤ ਲਈ ਧੰਨਵਾਦ।